ਬਾਬਾ ਦੀਪ ਸਿੰਘ ਦੀ ਕਿਰਪਾ ਸਾਰੀ। ਮਿਹਨਤ ਦੀ ਰੋਟੀ ਤੇ ਲਾਇਆ ਬਾਬਾ ਜੀ ਨੇ। ਨਾ ਕਦੀ ਕਿਸੇ ਦਾ ਹੱਕ ਮਾਰੀਦਾ ਤੇ ਨਾ ਹੀ ਕਦੀ ਕਿਸੇ ਨਾਲ ਈਰਖਾ ਕਰੀਦੀ ਹੈ, ਕਿਉਂਕਿ ਦੇਣਾ ਤਾਂ ਮਾਲਕ ਨੇ ਹੈ। ਜੇ ਕਿਸੇ ਨੂੰ ਵੇਖ ਕੇ ਆਪਾਂ ਅੰਦਰ ਹੀ ਅੰਦਰ ਜਲਨ ਕਰਦੇ ਰਹੀਏ ਤਾਂ ਕੀ ਫਾਇਦਾ ਫਿਰ ਬੰਦਗੀ ਕਰਨ ਦਾ। ਮਾਲਕ ਤਾਂ ਸਾਨੂੰ ਸਾਰਿਆਂ ਦਾ ਭਲਾ ਮੰਗਣਾ ਹੀ ਸਿਖਾਉਂਦਾ। ਜਦੋਂ ਜਿਹਦਾ ਵਕਤ ਹੈ ਉਹਨੂੰ ਮਿਲ ਹੀ ਜਾਣਾ। ਇੱਥੇ ਕੋਈ ਖੋ ਨਹੀਂ ਸਕਦਾ। ਸੋ ਜਿੰਨਾ ਉਹਨੇ ਦੇ ਦਿੱਤਾ ਉਹਦੇ 'ਚ ਸਬਰ ਕਰੋ ਤੇ ਸ਼ੁਕਰ ਕਰੋ ਉਹਦੇ ਅੱਗੇ ਜਾ ਕੇ ਕਿ ਮਾਲਕਾ, ਮੇਰੀ ਤਾਂ ਇੰਨੀ ਔਕਾਤ ਹੀ ਨਹੀਂ ਹੈਗੀ ਜਿੰਨਾ ਤੂੰ ਮੇਰੀ ਝੋਲੀ ਪਾਈ ਜੰਨਾ। ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਝ ਦੇਣਾ ਤੁਹਾਨੂੰ। ਤੁਸੀਂ ਐਵੇਂ ਨਾ ਉਮੀਦਾਂ ਹੋ ਕੇ ਬੈਠੇ ਹੋਏ ਹੋ। ਉਹਨਾਂ ਨੇ ਤੁਹਾਡੇ ਲੇਖਾਂ 'ਚ ਬਹੁਤ ਤਰੱਕੀਆਂ ਲਿਖਣੀਆਂ। ਤੁਹਾਡੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਣੀਆਂ ਬਾਬਾ ਜੀ ਨੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਜ਼ਮਾਨਾ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿਹੜੀਆਂ ਤਰੱਕੀਆਂ ਤੁਹਾਡੇ ਲੇਖਾਂ 'ਚ ਉਹਨਾਂ ਨੇ ਲਿਖਤੀਆਂ ਉਹ ਤੁਹਾਨੂੰ ਮਿਲ ਕੇ ਰਹਿਣੀਆਂ। ਬਸ ਇਹ ਗੱਲ ਯਾਦ ਰੱਖਣਾ।